ਨਿਬੜ ਜੂ ਕੰਮ ਅੱਜ, ਲਾਸਟ ਟੂਣਾ ਤੀ ਆਪਣਾ। ਚੱਲ ਭਾਈ, ਇਹ ਤਾਂ ਵੀ ਕੀ ਕਰਾਉਣਾ ਝੋਲੇ ਤੋਂ।
ਅੱਜ ਨਹੀਂ ਛੱਡਦੀ ਤੈਨੂੰ, ਦੇਖਦਾ ਜਾ ਤੂੰ। ਤੇਰਾ ਬਹਿ ਜੇ ਬੇੜਾ ਤੇਰਾ, ਮਰ ਜੇ ਤੂੰ। ਤੈਨੂੰ ਸ਼ਰਮ ਨਹੀਂ ਹੈਗੀ? ਆ ਕੀ ਆ?
ਓਏ ਮੇਰਾ ਨਹੀਂ ਹੈਗਾ, ਮੈਂ ਤਾਂ ਆਪਦੇ, ਮੈਂ ਤਾਂ ਪੈਸੇ ਚੱਕਦਾ ਸੀ।
ਨਾ ਤੂੰ ਮੈਨੂੰ ਕੀ ਸਮਝਦਾ? ਮੈਂ ਸਾਰਾ ਕੁਝ ਕੈਮਰੇ 'ਚ ਦੇਖ ਲਿਆ। ਆ ਕੀ ਆ ਆਹ?
ਕੈਮਰੇ ਲਵਾਏ ਹੋਏ ਨੇ ਤਾਂ।
ਹੋਰ ਕੀ? ਮੈਨੂੰ ਇੱਕ ਮਹੀਨਾ ਹੋ ਗਿਆ ਦੇਖਦੀ ਨੂੰ, ਤੂੰ ਰੋਜ਼ ਉੱਥੇ ਟੂਣਾ ਕਰਕੇ ਜਾਣਾ।
ਗਾਣਾ ਪਾ। ਗਾ ਕਾ ਪਾਉਣੀਆਂ, ਮੈਥੋਂ ਹੋ ਗਈ ਗਲਤੀ, ਦੇਖ ਟੂਣਾ ਹੋ ਗਿਆ। ਮੈਂ ਤੇ ਤੂੰ ਹੱਥ ਬੰਦਾ, ਬੰਦਿਆਂ ਚ ਨਾ ਗੱਲ ਜਾਵੇ।
ਕਿਉਂ ਨਾ ਜਾਵੇ?
ਉਹ ਫੇਰ ਕੀ ਹੋ?
ਮੈਂ ਤਾਂ ਤੇਰੀ ਵੀਡੀਓ ਵਾਇਰਲ ਕਰੂੰ ਇਹ।
ਓਏ ਅੱਜ ਲਾਸਟ ਟੂਣਾ ਸੀ ਮੇਰਾ, ਪਰਾਂ ਕੰਮ ਨਿਬੜਿਆ।
ਨਾ ਤੂੰ ਉਰੇ ਟੂਣੇ ਕਰਦਾ ਕਾਹਤੋਂ ਐ? ਤੈਨੂੰ ਆਹੀ ਘਰ ਮਿਲਿਆ ਟੂਣੇ ਕਰਨ ਨੂੰ?
ਤਾਂ ਕੋਈ ਨਾ, ਜਿਹੜਾ ਕੁਛ ਹੋਣਾ ਸੀ ਹੋ ਗਿਆ ਹੁਣ ਤਾਂ।
ਐ ਕਿਵੇਂ ਹੋ ਗਿਆ?
ਇਹਨੂੰ ਚੱਕ ਕੇ ਉਧਰ ਛੱਡ ਦੀ ਤੂੰ, ਮੈਂ ਚੱਲਿਆ।
ਮੈਂ ਕਿਉਂ ਸਿੱਟਾਂ? ਚੱਕ ਇਹਨੂੰ, ਚੱਕ ਇਹਨੂੰ।